ਕਿਰਨਜੀਤ ਕੌਰ ਵਾਕਿਆਤ ਬੜਾ ਦਿਲ ਹਲੂਣ ਵਾਲਾ ਵਾਕਿਆਤ ਹੈ। ਇਸ ਬਾਰੇ ਨਰਾਇਣ ਦੱਤ, ਜਿਹੜੇ ਇਸ ਮਹਿਲ ਕਲਾਂ ਘੋਲ ਦੇ ਆਗੂ ਵੀ ਰਹੇ ਨੇ, ਜਿਸ ਦੌਰਾਨ ਇਹ ਕਿਰਨਜੀਤ ਕੌਰ ਇੱਕ ਸਕੂਲ ਦੀ ਬਾਲੜੀ ਸੀ, ਇਸ ਦੇ ਨਾਲ ਜੋ ਦਰਦ ਲੂਹਣ ਵਾਲੀ ਘਟਨਾ ਘਟੀ ਸੀ ਉਸ ਬਾਰੇ ਨਰਾਇਣ ਦੱਤ ਲਿਖਦੇ ਨੇ ਕਿ ਹਰ ਸਾਲ 12 ਅਗਸਤ ਨੂੰ ਬਰਨਾਲਾ ਜ਼ਿਲ੍ਹੇ ਦੇ ਪਿੰਡ ਮਹਿਲ ਕਲਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋ ਕੇ ਸ਼ਹੀਦ ਕਿਰਨਜੀਤ ਕੌਰ ਬੀਬਾ ਜੀ ਦੀ ਬਰਸੀ ਮਨਾਉਂਦੇ ਨੇ ਤੇ ਇਸ ਵਾਰੀ ਵੀ ਅੱਜ ਇਹ ਸਮਾਗਮ ਹੋ ਰਿਹਾ। ਔਰਤ ਦੀ ਮੁਕੰਮਲ ਮੁਕਤੀ ਦੇ ਸੰਘਰਸ਼ ਜਾਰੀ ਰੱਖਣ ਦਾ ਅਹਿਦ ਕਰਦੇ ਨੇ। ਸਕੂਲ ਪੜ੍ਹਦੀ ਇਹ ਬਾਲੜੀ ਕਿਰਨਜੀਤ ਕੌਰ ਨੂੰ ਅਗਵਾ ਕਰਕੇ, ਬਲਾਤਕਾਰ ਕਰਕੇ ਪਿੱਛੋਂ ਉਸ ਦਾ ਬੜਾ ਘਿਨਾਉਣਾ ਕਤਲ ਕੀਤਾ ਗਿਆ ਸੀ। ਉਹ ਇਨਸਾਫ ਲੈਣ ਲਈ 28 ਸਾਲ ਪਹਿਲਾਂ ਜਿਹੜਾ ਸੰਘਰਸ਼ ਚੱਲਿਆ ਸੀ, ਉਹ ਸੰਘਰਸ਼ ਜ਼ਬਰ ਖਿਲਾਫ ਟਾਕਰੇ ਦੀ ਇੱਕ ਲਹਿਰ ਦਾ ਚਿੰਨ੍ਹ ਬਣ ਕੇ ਵਿਸ਼ਾਲ ਜਨ ਸਮੂਹ ਦੇ ਦਿਲ ਦਿਮਾਗ ਅੰਦਰੋਂ ਘਰ ਕਰ ਚੁੱਕਾ ਹੈ। ਇਸ ਬਾਰੇ ਨਰਾਇਣ ਦੱਤ ਜੀ ਹੋਰਾਂ ਨਾਲ ਇੱਕ ਇੰਟਰਵਿਊ ਕੀਤੀ ਸੀ ਮੈਂ, ਉਹ ਇੰਟਰਵਿਊ ਮੈਂ ਜ਼ਰੂਰ ਸ਼ੇਅਰ ਕਰਾਂਗਾ। ਜਿਹੜੇ ਇਸ ਵਾਕਿਆਤ ਬਾਰੇ ਨਹੀਂ ਜਾਣਦੇ, ਵੇਖਿਓ ਕਿ ਕਿਵੇਂ ਇਸ ਬਾਲੜੀ ਨੂੰ ਹਰਹਰ ਦੇ ਖੇਤ ਦੇ ਵਿੱਚ ਕੁਝ ਮਸਟੁੰਡਿਆਂ ਨੇ ਘੇਰਿਆ ਸੀ ਤੇ ਫਿਰ ਇਹ ਮਲੂਕ ਜਿਹੀ ਬਾਲੜੀ ਕਿਵੇਂ ਉਹਨਾਂ ਦਾ ਮੁਕਾਬਲਾ ਕਰਦੀ ਹੋਈ ਉਹਨਾਂ ਦੇ ਸਰੀਰ ਦਾ ਜਿਹੜਾ ਮਾਸ ਸੀ ਇਸ ਦੇ ਨਹੁੰਆਂ ਦੇ ਵਿੱਚ ਫਸਿਆ ਹੋਇਆ ਸੀ। ਇਸ ਬਲਾਤਕਾਰ ਜਦੋਂ ਇਸ ਬੱਚੀ ਦੇ ਨਾਲ ਹੋਇਆ, ਬੜਾ ਜ਼ਬਰ ਹੋਇਆ ਇਸ 'ਤੇ, ਜਿਸ ਦੇ ਵਿੱਚ ਕੁਝ ਸਿਆਸੀ ਧਿਰਾਂ ਦੇ ਮਸਟੰਡੇ ਸ਼ਾਮਲ ਹੋਏ, ਪੋਲੀਟੀਕਲ ਪਾਰਟੀਆਂ ਸ਼ਾਮਲ ਹੋਈਆਂ ਤੇ ਇਸ ਬਾਲੜੀ ਦੇ ਜਿਹੜੇ ਮਾਪੇ ਸੀ ਉਹਨਾਂ 'ਤੇ ਕੀ ਕੀ ਵਾਪਰਿਆ ਤੇ ਫਿਰ ਆਖਰ ਦੋਸ਼ੀਆਂ ਨੂੰ ਸਜ਼ਾ ਹੋਈ। ਇਹ ਜਿਹੜੇ ਦੋਸ਼ੀ ਸੀ ਪੋਲੀਟੀਕਲ ਪਾਰਟੀਆਂ ਦੇ ਆਕਾਵਾਂ ਦੇ ਨਾਲ ਇਹਨਾਂ ਦੀਆਂ ਸਾਂਝਾਂ ਰਹੀਆਂ। ਖੈਰ, ਇਸ ਬਾਰੇ ਉਹ ਇੰਟਰਵਿਊ ਮੈਂ ਅਲੱਗ ਤੋਂ ਸ਼ੇਅਰ ਕਰਾਂਗਾ, ਜ਼ਰੂਰ ਸੁਣਿਓ। ਆਪਣੇ Tiwana Radio ਦੇ ਲਿੰਕ 'ਚ ਪਾ ਦੇਵਾਂਗਾ, ਪਿਛਲੇ ਵਰ੍ਹੇ ਕੀਤੀ ਸੀ। ਤੇ ਕਿਰਨਜੀਤ ਕੌਰ ਮਹਿਲ ਕਲਾਂ ਸੰਘਰਸ਼ ਦੇ ਸ਼ੁਰੂ ਹੋਣ ਸਮੇਂ ਉਸ ਦੀ ਦਰੁਸਤ ਬੁਨਿਆਦ ਰੱਖਣ, ਸੰਘਰਸ਼ ਜਾਰੀ ਰੱਖਣ, ਅੰਤਮ ਨਿਸ਼ਾਨੇ ਦੀ ਪੂਰਤੀ ਲਈ ਪੜਾਅ ਦਰ ਪੜਾਅ ਅੱਗੇ ਵਧਾਉਣਾ ਜ਼ਰੂਰੀ ਹੁੰਦਾ ਹੈ। ਇਹ ਸਾਂਝਾ ਲੋਕ ਸੰਘਰਸ਼ ਅਨੇਕਾਂ ਵੰਗਾਰਾਂ ਦੀ ਪੂਰੀ ਸਿਦਕ ਦਿਲੀ ਨਾਲ ਟਾਕਰਾ ਕਰਦਾ ਹੋਇਆ ਅੱਗੇ ਵਧਿਆ। ਇਸ ਘੋਲ ਨੂੰ ਅਗਵਾਈ ਦੇਣ ਵਾਲੀ ਐਕਸ਼ਨ ਕਮੇਟੀ ਲੰਮਾ ਅਰਸੇ ਦੇ ਦੌਰਾਨ ਇਕਜੁੱਟ ਰਹੀ। ਇਸ ਨੇ ਲੋਕਾਂ 'ਤੇ ਵਿਸ਼ਵਾਸ ਰੱਖ ਕੇ ਚੱਲਣ ਦੀ ਆਪਣੇ ਦਰੁਸਤ ਸੇਧ ਦਾ ਪੱਲਾ ਘੁੱਟ ਕੇ ਫੜੀ ਰੱਖਿਆ। ਮਹਿਲ ਕਲਾਂ ਇਲਾਕੇ ਦਾ ਇਤਿਹਾਸਕ ਪਿਛੋਕੜ ਪੱਖੋਂ ਸਦੀਆਂ ਤੋਂ ਇਹ ਇਤਿਹਾਸਕ ਘੱਲੂਘਾਰੇ ਤੋਂ ਲੈ ਕੇ ਪਰਜਾ ਮੰਡਲ ਲਹਿਰ, ਗਦਰ ਲਹਿਰ, ਪੈਪਸੂ ਮੁਜ਼ਾਹਰਾ ਲਹਿਰ, ਨਕਸਲਬਾੜੀ ਲਹਿਰ, ਨੌਜਵਾਨ ਭਾਰਤ ਸਭਾ ਤੇ ਪੰਜਾਬ ਸਟੂਡੈਂਟ ਯੂਨੀਅਨ, ਕਿਸਾਨ ਮਜ਼ਦੂਰ ਮੁਲਾਜ਼ਮ ਲਹਿਰ ਆਦਿ ਦਾ ਅਮੀਰ ਵਿਰਸਾ ਇਹ ਮਹਿਲ ਕਲਾਂ ਦਾ ਬਰਨਾਲੇ ਦਾ ਇਲਾਕਾ ਰਿਹਾ। ਦੂਜੇ ਪਾਸੇ ਇਸ ਘਟਨਾ ਨੂੰ ਅੰਜਾਮ ਦੇਣ ਵਾਲੀ ਧਿਰ ਦਾ ਜਿਹੜਾ ਇਤਿਹਾਸ ਹੈ ਕਿ ਪੁਲਿਸ ਅਤੇ ਸਿਆਸਤਦਾਨਾਂ ਦੀ ਸ਼ਹਿ 'ਤੇ ਅਫੀਮ, ਭੁੱਕੀ, ਸ਼ਰਾਬ ਆਦਿ ਵੇਚਣਾ, ਲੋਕਾਂ ਦੀਆਂ ਜ਼ਮੀਨਾਂ ਜਾਇਦਾਦਾਂ 'ਤੇ ਕਬਜ਼ੇ ਕਰਨਾ, ਔਰਤਾਂ ਦੇ ਉਧਾਲੇ ਤੋਂ ਲੈ ਕੇ ਹਰ ਕਿਸਮ ਦਾ ਅਨੈਤਿਕ ਕੰਮ ਕਰਨਾ, ਲੋਕਾਂ ਉੱਪਰ ਦਾਬਾ ਪਾਉਣਾ, ਇਹ ਉਸ ਜਮਾਤ ਦਾ ਇਤਿਹਾਸ ਰਿਹਾ ਜਿਨ੍ਹਾਂ ਨੇ ਇਸ ਬਾਲੜੀ ਦੇ ਨਾਲ ਇਹ ਕੁਛ ਕੀਤਾ।
ਘੋਲ ਸ਼ੁਰੂ ਹੋਣ ਸਮੇਂ ਪੀੜਤ ਪਰਿਵਾਰ ਨੇ ਆਪਣੇ ਪੱਖ ਵਿੱਚ ਕਰਨਾ ਜ਼ਰੂਰੀ ਸਭ ਤੋਂ ਵੱਡਾ ਕਾਰਜ ਹੁੰਦਾ ਹੈ, ਪੀੜਤ ਪਰਿਵਾਰ ਨੂੰ ਆਪਣੇ ਪੱਖ ਵਿੱਚ ਕਰਨਾ। ਇਸ ਲਈ ਇਸ ਘੋਲ ਇਸ ਪੱਖੋਂ ਅਮੀਰ ਪਹਿਲੂ ਰਿਹਾ ਕਿ 50 ਦਿਨ ਇਸ ਬਾਲੜੀ ਦੇ ਪਿਤਾ ਮਾਸਟਰ ਦਰਸ਼ਨ ਸਿੰਘ ਦੇ ਘਰ ਪਹੁੰਚੇ ਤਤਕਾਲੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਕਿਰਨਜੀਤ ਕੌਰ ਦੇ ਮਾਪਿਆਂ ਨੇ ਲਾਜਵਾਬ ਕਰ ਦਿੱਤਾ ਸੀ ਤੇ ਇਸ ਕਿਰਨਜੀਤ ਕੌਰ ਦੇ ਪਿਤਾ ਮਾਸਟਰ ਦਰਸ਼ਨ ਸਿੰਘ ਦੇ ਸਵਾਲਾਂ ਦਾ ਜਵਾਬ ਬਾਦਲ ਸਾਹਿਬ ਵੀ ਨਹੀਂ ਦੇ ਸਕੇ ਸੀ, ਜਿਹੜੇ ਕਿ ਇਸ ਕਾਂਡ ਨੂੰ ਠੰਡਾ ਕਰਨ ਲਈ ਪਹੁੰਚੇ ਸੀ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕਿਰਨਜੀਤ ਕੌਰ ਦੇ ਮਾਤਾ ਪਰਮਜੀਤ ਕੌਰ ਨੂੰ ਪੁੱਛਿਆ ਸੀ ਕਿ ਸਰਕਾਰ ਤੁਹਾਡੀ ਕੀ ਮਦਦ ਕਰ ਸਕਦੀ ਹੈ, ਤਾਂ ਉਸ ਮੌਕੇ ਇਸ ਬਲਾਤਕਾਰ ਦੀ ਸ਼ਿਕਾਰ ਹੋਈ ਬਾਲੜੀ ਦੀ ਮਾਤਾ ਪਰਮਜੀਤ ਕੌਰ ਨੇ ਕਿਹਾ ਸੀ ਕਿ ਧੀ ਦੇ ਬਲਾਤਕਾਰੀ ਕਾਤਲਾਂ ਨੂੰ ਉਸੇ ਥਾਂ ਫਾਂਸੀ ਦਿੱਤੀ ਜਾਵੇ ਜਿਸ ਥਾਂ ਉਹਨਾਂ ਨੇ ਮੇਰੀ ਧੀ ਕਿਰਨਜੀਤ ਕੌਰ ਨਾਲ ਕੁਕਰਮ ਕੀਤਾ। ਇਸ ਸਵਾਲ 'ਤੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਜ਼ੁਬਾਨ ਨੂੰ ਜਿੰਦਰਾ ਲੱਗ ਗਿਆ ਸੀ। ਇਹੀ ਨਹੀਂ, ਜਦੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਕਿਰਨਜੀਤ ਕੌਰ ਦੇ ਕਾਤਲਾਂ ਦੀ ਉਮਰ ਕੈਦ ਦੀ ਸਜ਼ਾ ਬਰਕਰਾਰ ਰੱਖਣ ਦੇ ਨਾਲ ਨਾਲ 1 ਲੱਖ ਰੁਪਏ ਜੁਰਮਾਨਾ ਲਾਇਆ ਗਿਆ ਤਾਂ ਇਸ ਕਿਰਨਜੀਤ ਕੌਰ ਦੇ ਪਿਤਾ ਮਾਸਟਰ ਦਰਸ਼ਨ ਸਿੰਘ ਨੇ ਵੱਡਾ ਜਿਗਰਾ ਕਰਕੇ ਸੂਝ ਦਾ ਮੁਜ਼ਾਹਰਾ ਕਰਦਿਆਂ ਇਹ ਰਕਮ ਐਕਸ਼ਨ ਕਮੇਟੀ ਮਹਿਲ ਕਲਾਂ ਦੀ ਝੋਲੀ ਪਾ ਕੇ ਮਾਣ ਬਖਸ਼ਿਆ। ਹਰ ਲੋਕ ਘੋਲ ਵਾਂਗ ਇਸ ਘੋਲ ਦੇ ਰਸਤੇ ਵੀ ਬਹੁਤ ਅੜਿੱਕੇ ਆਏ। ਜਦੋਂ ਦੁਸ਼ਮਣਾਂ ਦੀਆਂ ਜੜ੍ਹਾਂ ਡੂੰਘਾਈ ਵੱਲ ਗਈਆਂ, ਡੂੰਘੀਆਂ ਹੁੰਦੀਆਂ ਗਈਆਂ, ਤਾਂ ਉਹ ਕਿਸੇ ਵੀ ਹੱਦ ਤੱਕ ਜਾ ਸਕਦੇ ਹੁੰਦੇ ਨੇ। ਜਿਵੇਂ ਲਾਲਚ ਦਿੱਤਾ ਗਿਆ, ਧਮਕੀਆਂ ਦਿੱਤੀਆਂ ਗਈਆਂ, ਝੂਠੇ ਪੁਲਿਸ ਕੇਸਾਂ ਦੇ ਵਿੱਚ ਉਲਝਾ ਕੇ ਰਿਸ਼ਤੇਦਾਰਾਂ 'ਤੇ ਜਾਂ ਸਮਾਜਿਕ ਦਬਾਅ ਪਾਉਣਾ ਬਹੁਤ ਵੱਡਾ ਕੰਮ ਨਹੀਂ ਹੁੰਦਾ। ਅਜਿਹੀ ਹਾਲਤ ਵਿੱਚ ਇਸ ਘੋਲ ਦੀ ਲੀਡਰਸ਼ਿਪ ਦਾ ਹਰ ਕਿਸਮ ਦਾ ਡਰ ਅਤੇ ਦਾਅਵੇ ਤੋਂ ਮੁਕਤ ਹੋਣਾ ਜ਼ਰੂਰੀ ਹੁੰਦਾ ਹੈ। ਇਹ ਤਦ ਹੀ ਸੰਭਵ ਹੁੰਦਾ ਜੇ ਲੀਡਰਸ਼ਿਪ ਕੋਲ ਵਿਗਿਆਨਕ ਵਿਚਾਰਾਂ ਦੀ ਸੋਝੀ ਹੋਵੇ, ਅਜਿਹੇ ਹਾਲਾਤਾਂ ਨਾਲ ਨਜਿੱਠਣ ਦਾ ਤਜਰਬਾ ਹੋਵੇ ਅਤੇ ਅਜਿਹੇ ਕੁਝ ਇਤਿਹਾਸ ਤੋਂ ਜਾਣੂ ਹੋਵੇ। ਅਜਿਹੇ ਘੋਲ ਦੇ ਦੌਰਾਨ ਵਿਰੋਧੀ ਧਿਰ ਅਫਵਾਹਾਂ ਫੈਲਾਉਂਦੀ ਅਤੇ ਸਾਜ਼ਿਸ਼ਾਂ ਰਚਦੀ ਹੈ। ਇਸ ਕਿਰਨਜੀਤ ਕੌਰ ਐਕਸ਼ਨ ਕਮੇਟੀ, ਜਿਸ ਨੇ ਇਸ ਇਨਸਾਫ ਨੂੰ ਲਿਆ ਅਤੇ ਲੰਮੀ ਲੜਾਈ ਲੜੀ, ਸੱਚਾਈ 'ਤੇ ਪਹਿਰਾ ਦਿੰਦਿਆਂ ਇਸ ਹਰ ਸਾਜ਼ਿਸ਼ ਦਾ ਮੂੰਹ ਤੋੜਵਾਂ ਜਵਾਬ ਦਿੱਤਾ। ਮਰਦ ਪ੍ਰਧਾਨ ਸਮਾਜ ਨੇ ਔਰਤਾਂ ਪ੍ਰਤੀ ਪਹਿਲਾਂ ਹੀ ਇੱਜ਼ਤ ਹਤਕ ਦੇ ਨਾਂ 'ਤੇ ਪਛਾਂ ਖਿੱਚੂ ਨਜ਼ਰੀਆ ਤੈਅ ਕੀਤਾ। ਇਸ ਕਿਰਨਜੀਤ ਕੌਰ ਘੋਲ ਦੇ ਮੁੱਢ ਤੋਂ ਹੀ ਇਹ ਪਛਾਂ ਖਿੱਚੂ ਮਿੱਥ ਤੋੜਨ ਦਾ ਸੁਚੇਤ ਯਤਨ ਕੀਤਾ ਗਿਆ। ਸਿੱਟਾ ਇਹ ਨਿਕਲਿਆ ਕਿ ਔਰਤਾਂ ਦੀਆਂ ਅੱਖਾਂ ਦੇ ਵਿੱਚ ਵਗਦੇ ਹੰਝੂ ਰੋਹਲੀ ਗਰਜ ਵਿੱਚ ਤਬਦੀਲ ਹੋਏ। ਇਤਿਹਾਸ ਦੇ ਸੰਘਰਸ਼ਾਂ ਦੇ ਵਿੱਚ ਔਰਤ ਦੀ ਸ਼ਾਨਾਮਤੀ ਭੂਮਿਕਾ ਨੂੰ ਅੱਗੇ ਤੋਰਦਿਆਂ ਭੈਣੋ ਰਲੋ ਭਰਾਵਾਂ ਸੰਗ, ਰਲ ਕੇ ਲੜੀਏ ਹੱਕੀ ਜੰਗ, ਇਹ ਨਾਅਰੇ ਬੁਲੰਦ ਹੋਏ। ਐਕਸ਼ਨ ਕਮੇਟੀ ਨੂੰ ਪੁਲਿਸ ਅਤੇ ਸਿਆਸੀ ਗੱਠਜੋੜ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ। ਦੁਸ਼ਮਣ ਨੇ ਬਾਹਰੋਂ ਤੇ ਅੰਦਰੋਂ ਦੋਵਾਂ ਪਾਸਿਆਂ ਤੋਂ ਇਸ ਐਕਸ਼ਨ ਕਮੇਟੀ 'ਤੇ ਹਮਲੇ ਕੀਤੇ।
ਤੇ ਜਿਸ ਦੌਰਾਨ ਇਸ ਦੇ ਮੁਕਾਬਲੇ ਜਮਹੂਰੀ ਢੰਗ ਨਾਲ ਸਾਂਝੇ ਘੋਲ ਦਾ ਘੇਰਾ ਵਿਸ਼ਾਲ ਕੀਤਾ ਗਿਆ ਤੇ ਕਿਰਨਜੀਤ ਕੌਰ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਤੋਂ ਲੈ ਕੇ ਤਿੰਨ ਘੋਲ ਆਗੂਆਂ ਤੇ ਝੂਠੇ ਮੁਕੱਦਮੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਉਣ ਵਾਲੇ ਫੈਸਲੇ ਨੂੰ ਵਗਾਰਿਆ, ਕਿਉਂਕਿ ਇਸ ਦੀ ਜਿਹੜੀ ਐਕਸ਼ਨ ਕਮੇਟੀ ਸੀ ਉਸ ਦੇ ਲੀਡਰਾਂ ਤੇ ਵੀ ਪੈਰਲਲ ਪਰਚੇ ਪਏ। ਇਹ ਘੋਲ 28 ਸਾਲ ਦੇ ਲੰਮੇ ਅਰਸੇ ਦੌਰਾਨ ਅਨੇਕ ਮੋੜਾਂ ਘੋੜਾਂ ਤੋਂ ਲੰਘਿਆ। ਇਸ ਘੋਲ ਨੂੰ ਮਘਦਾ ਭਖਦਾ ਰੱਖਣ ਲਈ, ਸਫਲ ਬਣਾਉਣ ਲਈ ਹਰ ਕਾਫਲੇ ਨੇ ਹਰ ਪੱਖੋਂ ਢਾਲ ਤੇ ਤਲਵਾਰ ਬਣ ਕੇ ਇਸ ਦਾ ਸਾਥ ਦਿੱਤਾ। ਹਰ ਪੱਧਰ ਤੇ ਸੰਘਰਸ਼ ਦੇ ਵਿੱਚ ਸ਼ਮੂਲੀਅਤ ਅਤੇ ਫੰਡ ਪੱਖੋਂ ਯੋਗਦਾਨ ਲਾਮਿਸਾਲ ਰਿਹਾ। ਲੋਕਾਂ ਦੀ ਆਵਾਜ਼ ਨੂੰ ਲੋਕ ਮਨਾਂ ਦਾ ਹਿੱਸਾ ਬਣਾਉਣ ਦੇ ਵਿੱਚ ਉਸਾਰੂ ਲੋਕ ਪੱਖੀ ਸਾਹਿਤ ਦੀ ਭੂਮਿਕਾ ਹੁੰਦੀ ਹੈ। ਪੱਤਰਕਾਰਾਂ, ਗੀਤਕਾਰਾਂ, ਨਾਟਕਾਂ, ਬੁੱਧੀਜੀਵੀਆਂ, ਫਿਲਮਸਾਜ਼ਾਂ ਨੇ ਇਸ ਘੋਲ ਨੂੰ ਮਜ਼ਬੂਤੀ ਬਖਸ਼ੀ। ਕਿੱਸਾ ਕਿਰਨਜੀਤ ਦਾ, 50 ਦਿਨ ਜੰਗ ਦਾ ਅਖਾੜਾ ਬਣੀ ਰਹੀ ਮਹਿਲ ਕਲਾਂ ਦੀ ਧਰਤੀ, ਮਹਿਲ ਕਲਾਂ ਦੀ ਧਰਤੀ ਝੁਕਣ ਦੇ ਮੂਡ ਵਿੱਚ ਨਹੀਂ ਆਦਿ ਅਨੇਕਾਂ ਲੇਖ, ਸੰਪਾਦਕੀਆਂ, ਫਿਲਮਸਾਜ਼ ਦਲਜੀਤ ਅਮੀ ਦੀ ਦਸਤਾਵੇਜ਼ੀ ਹਰ ਮਿੱਟੀ ਕੁੱਟਿਆਂ ਨਹੀਂ ਭੁਰਦੀ, ਮਰਹੂਮ ਬਾਰੂ ਸਤਵਰਗ ਦੇ ਨਾਵਲ ਸਜ਼ਾ ਸੱਚ ਨੂੰ ਆਦਿ ਤੋਂ ਇਲਾਵਾ ਬੇਸ਼ਕੀਮਤੀ ਸਾਹਿਤ ਇਸ ਕਿਰਨਜੀਤ ਕੌਰ ਕਾਂਡ ਤੇ ਰਚਿਆ ਗਿਆ। ਇਹ ਸਾਹਿਤ ਪਿੰਡਾਂ, ਕਸਬਿਆਂ ਦੀਆਂ ਸੱਥਾਂ, ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ, ਦੇਸ਼ ਵਿਦੇਸ਼ ਵਿੱਚ ਬੈਠੇ ਲੋਕਾਂ ਕੋਲ ਪਹੁੰਚਿਆ। ਇਸ ਸਾਹਿਤ ਨੇ ਲੋਕਾਂ ਦੇ ਅੰਦਰ ਮੌਜੂਦ ਪੁਰਾਣੀਆਂ ਵੇਲਾ ਵਹਾ ਚੁੱਕੀਆਂ ਜਗੀਰੂ ਕਦਰਾਂ ਕੀਮਤਾਂ ਦੀ ਥਾਂ ਨਵੇਂ ਪਹੁ ਫਟਾਲਿਆਂ ਦਾ ਸੰਚਾਰ ਕੀਤਾ। ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਨੌਜਵਾਨਾਂ ਤੋਂ ਅੱਗੇ ਪ੍ਰਵਾਸੀ ਮਜ਼ਦੂਰਾਂ ਤੇ ਝੁੱਗੀ ਝੌਂਪੜੀ ਦੇ ਵਿੱਚ ਰਹਿੰਦੇ ਲੋਕਾਂ ਤੱਕ ਇਸ ਕਿਰਨਜੀਤ ਕੌਰ ਘੋਲ ਦਾ ਸੰਚਾਰ ਹੋਇਆ ਤੇ ਅੱਜ ਵੀ ਇਹ ਅਮਲ ਜਾਰੀ ਹੈ। ਇਸ ਵਾਰ ਨਾਵਲਕਾਰ ਜਸਪਾਲ ਮਾਨਖੇੜਾ ਦਾ ਨਾਵਲ ਹਵੇਲੀ ਵਾਲਾ ਕਿਰਨਜੀਤ ਕੌਰ ਦੀ 28ਵੀਂ ਬਰਸੀ ਦੇ ਮੌਕੇ ਅੱਜ ਮਹਿਲ ਕਲਾਂ ਦੇ ਵਿੱਚ ਰਿਲੀਜ਼ ਕੀਤਾ ਜਾਣਾ। ਕੁਝ ਹਿੱਸਿਆਂ ਨੇ ਭਾਵੇਂ ਇਸ ਘੋਲ ਦੀ ਬੁਨਿਆਦ ਤੇ ਸਵਾਲ ਖੜ੍ਹੇ ਕੀਤੇ, ਪਰ ਇਸ ਸਭ ਕੁਝ ਦੇ ਬਾਵਜੂਦ ਸਾਂਝੇ ਘੋਲ ਦੀ ਸ਼ਾਨਾਮਤੀ ਵਿਰਾਸਤ ਨੇ ਨਵੇਂ ਦਿਸ਼ਾ ਦੇ ਸਿਰਜੇ ਤੇ ਲੋਕ ਮਹਾਨ ਹੁੰਦੇ ਨੇ ਦੀ ਇਤਿਹਾਸਕ ਸੱਚਾਈ ਨੂੰ ਲਾਗੂ ਕਰਦਿਆਂ ਹਰ ਪੜਾਅ ਤੇ ਇਸ ਘੋਲ ਨੂੰ ਵਿਸ਼ਾਲ ਕੀਤਾ। ਕਾਨੂੰਨੀ ਦਾਅ ਪੇਚ ਵਰਤਣ ਦਾ ਹਰ ਸੰਭਵ ਯਤਨ ਕੀਤਾ ਤੇ ਇਸ ਦੇ ਲੋਕ ਵਿਰੋਧੀ ਖਾਸੇ ਦਾ ਪਰਦਾਫਾਸ਼ ਵੀ ਕੀਤਾ। ਤਕਰੀਬਨ 3 ਦਹਾਕਿਆਂ ਦੇ ਸਾਂਝੇ ਸੰਘਰਸ਼ ਦੀ ਇਸ ਗਾਥਾ ਨੇ ਔਰਤਾਂ ਉੱਤੇ ਜ਼ਬਰ ਦੀਆਂ ਤਹਿਆਂ ਫਰੋਲਦਿਆਂ ਸਪਸ਼ਟ ਕੀਤਾ ਕਿ ਔਰਤਾਂ ਉੱਤੇ ਜ਼ਬਰ ਲਈ ਸੰਸਥਾਈ ਢਾਂਚਾ ਜ਼ਿੰਮੇਵਾਰ ਹੈ। ਔਰਤ ਵਰਗ ਦੀ ਮੁਕਤੀ ਇਸ ਜ਼ਬਰ ਨੂੰ ਪ੍ਰਬੰਧ ਨੂੰ ਉਖਾੜ ਕੇ ਨਵੇਂ ਜਮਹੂਰੀ ਤੇ ਲੋਕ ਪੱਖੀ ਬਰਾਬਰੀ ਵਾਲੇ ਪ੍ਰਬੰਧ ਸਿਰਜਣ ਨਾਲ ਸੰਭਵ ਹੈ। ਉਹ ਇਸ ਘੋਲ ਨੂੰ ਅਗਾਂਹ ਵਧਾਉਂਦਿਆਂ ਜਮਾਤੀ ਸੰਘਰਸ਼ ਨੂੰ ਹੋਰ ਤੇਜ਼ ਕਰਨਾ ਪਵੇਗਾ। ਸਾਂਝੇ ਸੰਘਰਸ਼ ਦੀ ਇਹ ਲੋ ਆਉਣ ਵਾਲੀਆਂ ਪੀੜ੍ਹੀਆਂ ਲਈ ਚਾਨਣਾ ਦਾ ਛੱਟਾ ਬਣਦੀ ਰਹੇਗੀ। ਅੱਜ 12 ਅਗਸਤ ਨੂੰ ਦਾਣਾ ਮੰਡੀ ਮਹਿਲ ਕਲਾਂ ਵਿਖੇ ਔਰਤ ਮੁਕਤੀ ਦੇ ਚਿੰਨ੍ਹ ਸ਼ਹੀਦ ਕਿਰਨਜੀਤ ਕੌਰ ਮਹਿਲ ਕਲਾਂ ਦੇ 28ਵੇਂ ਬਰਸੀ ਸਮਾਗਮ ਵਿੱਚ ਜੁਝਾਰੂ ਕਾਫਲੇ ਸ਼ਾਮਲ ਹੋਣਗੇ ਤੇ ਸ਼ਾਇਰ ਜਗਤਾਰ ਦੀਆਂ ਸਤਰਾਂ ਐਨ ਇਸ ਘੋਲ ਤੇ ਸਹੀ ਢੁਕਦੀਆਂ ਨੇ ਕਿ ਹਰ ਮੋੜ ਤੇ ਸਲੀਬਾਂ, ਹਰ ਪੈਰ ਤੇ ਹਨੇਰਾ, ਅਸੀਂ ਫਿਰ ਵੀ ਨਾ ਰੁਕੇ, ਸਾਡਾ ਵੀ ਦੇਖ ਜੇਰਾ। ਇਹ ਸਨ ਕਿਰਨਜੀਤ ਕੌਰ ਬਾਲੜੀ ਮਹਿਲ ਕਲਾਂ, ਜਿਹਦੀ 28ਵੀਂ ਬਰਸੀ ਅੱਜ ਮਨਾਈ ਜਾ ਰਹੀ ਹੈ, ਜਿਹੜੀ ਉਸ ਵਕਤ ਸਕੂਲ ਤੋਂ ਆਉਂਦਿਆਂ ਮੁਸਟੰਡਿਆਂ ਦਾ ਸ਼ਿਕਾਰ ਹੋਈ ਸੀ ਅਤੇ ਜਿਸ ਦੌਰਾਨ ਉਸ ਨੂੰ ਕੋਹ ਕੋਹ ਕੇ ਬਲਾਤਕਾਰ ਕਰਕੇ ਮਾਰ ਦਿੱਤਾ ਗਿਆ ਸੀ, ਜਿਸ ਦੇ ਵਿੱਚ ਕੁਝ ਪੋਲੀਟੀਕਲ ਪਾਰਟੀਆਂ ਦੇ ਕਰਿੰਦੇ ਵੀ ਸਜ਼ਾ ਯਾਫਤਾ ਹੋਏ। ਹਾਲਾਂਕਿ ਇਸ ਦੇ ਵਿੱਚ ਸੰਘਰਸ਼ ਕਮੇਟੀ ਦੇ ਕੁਝ ਆਗੂਆਂ 'ਤੇ ਵੀ ਪੈਰਲਲ ਸਜ਼ਾਵਾਂ ਹੋਈਆਂ, ਜਿਨ੍ਹਾਂ ਨੂੰ ਫਿਰ ਰਾਜਪਾਲ ਦੇ ਹੁਕਮਾਂ 'ਤੇ ਪੰਜਾਬ ਸਰਕਾਰ ਨੇ ਰੱਦ ਵੀ ਕਰਾਇਆ। ਅਤੇ ਇਸ ਮੁਤੱਲਕ ਨਰਾਇਣ ਦੱਤ ਦਾ ਇਹ ਲੇਖ ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ। ਅਤੇ ਇਹਨਾਂ ਨਾਲ ਨਰਾਇਣ ਦੱਤ ਜੀ ਨਾਲ ਕੀਤੀ ਇੱਕ ਇੰਟਰਵਿਊ, ਜਿਸ ਦੇ ਵਿੱਚ ਇਹ ਸਾਰੇ ਕਾਂਡ ਦੀਆਂ ਹਰ ਤੰਦਾਂ ਨੂੰ ਕਿ ਕਿਹੜੀ ਕਿਹੜੀ ਪਾਰਟੀ ਦਾ ਕੀ ਰੋਲ ਰਿਹਾ, ਮੈਂ ਗਰੁੱਪ ਦੇ ਵਿੱਚ ਸ਼ੇਅਰ ਕਰ ਦੇਵਾਂਗਾ। ਸੋ ਨਰਾਇਣ ਦੱਤ ਜੀ ਹੋਰਾਂ ਦਾ ਨੰਬਰ ਹੈ 84275 11770, 8425711770। ਸੋ ਕੱਲ੍ਹ ਨੂੰ ਕਿਸੇ ਕਿਰਨਜੀਤ ਕੌਰ ਨਾਲ ਇਹ ਨਾ ਵਾਪਰੇ, ਅਸੀਂ ਇੱਦਾਂ ਦੀਆਂ ਰੌਸ਼ਨੀਆਂ ਫੈਲਾਈਏ ਅਤੇ ਆਪਣੇ ਅੰਦਰੋਂ ਉਹ ਦੈਂਤ ਕੱਢੀਏ ਜੋ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਜ਼ੁਲਮ ਦੀਆਂ ਤਸਵੀਰਾਂ ਪੈਦਾ ਕਰਦਾ। ਸੋ ਇਹ ਸੀ ਬੀਬਾ ਕਿਰਨਜੀਤ ਕੌਰ ਹੋਰਾਂ ਦੀ ਬਰਸੀ 'ਤੇ ਜਜ਼ਬਾਤ। Tiwana Radio ਦੇ ਇਹਨਾਂ ਪ੍ਰੋਗਰਾਮਾਂ ਨੂੰ ਤੁਸੀਂ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਲਾਈਵ ਸੁਣਦੇ ਹੋ। ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਅਤੇ ਇਸ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ ਆਪਣਾ ਪਟਿਆਲਾ ਸਟੂਡੀਓ ਦਾ ਨੰਬਰ 9876309655, 9876309655। ਹਾਂ, ਉਹਦੇ 'ਚ ਉਹ ਕਾਮਰੇਡ ਆਗੂ ਸੀ ਔਜਲਾ ਸਾਹਿਬ, ਜਿਹੜੇ ਆਪਾਂ ਨੂੰ ਮਿਲੇ ਸੀਗੇ ਬਾਈ ਜੀ ਦੀ ਬਰਸੀ 'ਤੇ। ਮਨਜੀਤ ਸਿੰਘ ਧਨੇਰ ਨੂੰ ਸਜ਼ਾ ਹੋ ਗਈ ਸੀਗੀ ਉਮਰ ਕੈਦ, ਪਰ ਬਾਅਦ ਦੇ ਵਿੱਚ ਵਾਪਸ ਹੋਈ ਸੀ। ਮਨਜੀਤ ਸਿੰਘ ਧਨੇਰ ਹੋਰਾਂ ਨੇ ਬਹੁਤ ਦੀਦਾ ਦਲੇਰੀ ਨਾਲ ਇਹ ਕੇਸ ਲੜਿਆ ਸੀਗਾ, ਉਹਨਾਂ ਨੂੰ ਸਜ਼ਾ ਵੀ ਹੋ ਗਈ ਸੀ ਉਮਰ ਕੈਦ ਦੀ, ਪੈਰਲਲ ਕੇਸ ਪਵਾ ਦਿੱਤਾ ਸੀਗਾ। ਗਗਨ ਭੰਡਾਲ ਸਾਹਿਬ ਕਹਿੰਦੇ ਦੱਤ ਸਾਹਿਬ ਦਾ ਲੇਖ ਬਹੁਤ ਵਧੀਆ ਲੱਗਾ। ਅਤੇ ਮੁਕੱਦਰ ਸਿੰਘ ਔਲਖ ਇਸ ਇਲਾਕੇ ਦੇ ਨੇ, ਕਹਿੰਦੇ ਜੀ ਕਿਰਨਜੀਤ ਕੌਰ ਧਿਆਣੀ ਵਾਲੇ ਕੇਸ ਦੇ ਵਿੱਚ ਢੀਂਡਸਾ ਸਾਹਿਬ ਦਾ ਰੋਲ ਵੀ ਬਹੁਤ ਗਲਤ ਸੀ। ਹਾਂ, ਉਹਦੇ ਵਿੱਚ ਸਾਰਾ ਜ਼ਿਕਰ ਆਉਂਦਾ ਇਲਾਕੇ ਦੇ ਲੀਡਰਾਂ ਦਾ, ਅਤੇ ਇਸ ਕਾਂਡ ਦੇ ਵਿੱਚ ਜੁੜੇ ਕੁਝ ਲੋਕ ਆਮ ਆਦਮੀ ਪਾਰਟੀ 'ਚ ਵੀ ਸ਼ਾਮਲ ਹੋਏ ਸੀਗੇ। ਸੋ ਬੜਾ ਅਫਸੋਸ ਹੈ। ਗੱਲ ਇਹ ਹੈ ਕਿ ਦੇਖੋ, ਬਚਪਨ ਦੇ ਵਿੱਚ ਜਿਹੜਾ ਬੱਚਾ ਕਿਸੇ ਦੀ ਧੀ ਭੈਣ ਛੇੜ ਕੇ ਆਉਂਦਾ, ਅੱਖ ਮਟੱਕੇ ਕਰਦਾ, ਜੇ ਉਹਨੂੰ ਉਦੋਂ ਹੀ ਵਰਜ ਦਿਓ ਤਾਂ ਉਹ ਸੁਧਰ ਜਾਂਦਾ। ਜੇ ਉਸ ਨੂੰ ਮਾਪੇ ਸ਼ਹਿ ਦੇਣ ਕਿ ਨਾ ਸਾਡਾ ਮੁੰਡਾ ਨਹੀਂ ਇਹੋ ਜਿਹਾ, ਤਾਂ ਉਹ ਮੁੰਡਾ ਅੱਗੇ ਚੱਲ ਕੇ ਬਲਾਤਕਾਰੀ ਹੋਵੇਗਾ। ਇਹ ਸਮੇਂ ਦਾ ਸੱਚ ਹੈ। ਸੋ ਜਿਨ੍ਹਾਂ ਨੂੰ ਪਹਿਲਾਂ ਤੋਂ ਹੀ ਕੁੜੀਆਂ ਛੇੜਨ ਦੀ ਆਦਤ ਪੈ ਜਾਵੇ ਤਾਂ ਫਿਰ ਉਹ ਰੇਪਰ ਬਣਦੇ ਨੇ, ਬਲਾਤਕਾਰੀ ਬਣਦੇ ਨੇ। ਸੋ ਇਸ ਕਰਕੇ ਮਾਪਿਆਂ ਦੀ ਇਹ ਵੱਡੀ ਜ਼ਿੰਮੇਵਾਰੀ ਹੈ ਕਿ ਆਪਣੀ ਔਲਾਦ ਨੂੰ ਕਾਬੂ 'ਚ ਰੱਖਣ। ਔਜਲਾ ਸਾਹਿਬ, ਕਾਮਰੇਡ ਮੈਨੂੰ ਯਾਦ ਨਹੀਂ ਆ ਰਿਹਾ ਕਿਹੜਾ MLA ਸੀ।
ਨਕਸਲਾਈਟ ਸੜਕਾਂ ਤੇ ਸਕੂਲਾਂ ਨੂੰ ਕਿਉਂ ਤਬਾਹ ਕਰਦੇ ਨੇ? ਚਲੋ ਕੱਲ੍ਹ ਗੱਲ ਕਰ ਲਾਂਗੇ ਮਿੱਤਲ ਸਾਹਿਬ ਇਹਦੇ 'ਚ ਡਿਟੇਲ 'ਚ। Thank you. ਵੈਸੇ ਕਾਮਰੇਡ ਜਾਂ ਨਕਸਲਾਈਟ ਐਜੂਕੇਸ਼ਨ ਸਿਸਟਮ ਨੂੰ ਤਾਂ ਤਬਾਹ ਨਹੀਂ ਕਰਦੇ। ਹਾਂ, ਉਹਦੇ 'ਚ ਜਿਹੜਾ ਉਹ ਇੱਕ ਰਿਲੀਜੀਅਸ ਫੰਡਾ ਫੈਲਾਇਆ ਜਾਂਦਾ ਨਾ, ਉੱਥੇ ਜ਼ਰੂਰ ਸ਼ਾਇਦ ਉਹਨਾਂ ਦਾ ਅਟੈਕ ਹੁੰਦਾ ਹੋਵੇ, ਪਰ ਉਹ ਸਕੂਲਾਂ ਨੂੰ ਜਾਂ ਇਹਨਾਂ ਚੀਜ਼ਾਂ ਨੂੰ ਤਬਾਹ ਨਹੀਂ ਕਰਦੇ। ਉਹ ਕਈ ਵਾਰੀ ਸਰਕਾਰਾਂ ਦਾ ਪ੍ਰਾਪੋਗੰਡਾ ਵੀ ਹੁੰਦਾ, ਕਿਉਂਕਿ ਨਕਸਲਾਈਟ ਜਾਂ ਇਹ ਮੂਵਮੈਂਟ ਤਾਂ ਕਹਿੰਦੀ ਐਜੂਕੇਟ ਹੋਵੋ। ਹਾਂ, ਜਿਹੜਾ ਸੱਜੇ ਪੱਖੀ ਏਜੰਡਾ ਨਾ ਧਰਮ ਦੀ ਕੱਟੜਤਾ ਦਾ, ਉਹਨੂੰ ਉਹ ਜ਼ਰੂਰ ਟਾਰਗੇਟ ਕਰਦੇ ਨੇ, ਜਿਹੜਾ ਸਮਾਜ ਨੂੰ ਵੰਡਦਾ। ਬਾਕੀ ਇਹ 'ਤੇ ਕੱਲ੍ਹ ਗੱਲ ਕਰ ਲਾਂਗੇ ਮਿੱਤਲ ਸਾਹਿਬ। ਲਓ ਦੋਸਤੋ, ਇਸ ਦੇ ਨਾਲ ਹੀ ਫਿਰ ਆਪਣੇ ਦੋਸਤ Parminder Singh Tiwana ਨੂੰ ਇੱਥੇ ਹੀ ਦਿਓ ਆਗਿਆ। ਪ੍ਰੋਗਰਾਮ ਚੰਗਾ ਲੱਗਦਾ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ। ਜੁੜੇ ਰਹੋ Tiwana Radio ਦੇ ਨਾਲ।